ਚੌਥੇ ਨੰਬਰ ਤੇ ਆਉਂਦਾ ਬਾਡੀ ਮਸਾਜ ਵਾਸਤੇ ਅਗਰ ਕੁਝ ਪੁੱਛੋ ਤੇਲ, ਤਾਂ ਉਹ ਆਉਂਦਾ ਤਿਲਾਂ ਦਾ ਤੇਲ। ਤਿਲ ਦੇ ਤੇਲ ਤੋਂ ਉੱਪਰ ਕੋਈ ਚੀਜ਼ ਨਹੀਂ। ਮੋਟੀ ਮੋਟੀ ਐਗਜ਼ਾਮਪਲ ਹੈ, ਤੁਸੀਂ 10 ਤਰ੍ਹਾਂ ਦੇ ਤੇਲ ਲਿਆਓ, 10 ਤਰ੍ਹਾਂ ਦੇ ਟੈਰਾਕੋਟਾ ਦੇ ਦੀਵੇ ਜੇ ਲਿਆ ਕੇ ਰੱਖ ਲਓ, 10ਾਂ 'ਚ ਪਾ ਦਿਓ ਅੱਡ ਅੱਡ ਤੇਲ। ਸਵੇਰੇ ਜਿਹੜਾ ਤਿਲ ਦਾ ਤੇਲ ਆ ਉਹ ਦੀਵਾ ਫਾੜ ਕੇ ਬਾਹਰ ਨਿਕਲਿਆ ਹੁੰਦਾ ਫਰਸ਼ ਤੇ, ਬਾਕੀ ਸਾਰੇ ਤੇਲ ਉਵੇਂ ਹੀ ਪਏ ਹੋਣਗੇ। ਇਹ 'ਚ ਇੰਨੀ ਸ਼ਕਤੀ ਹੈ, ਜੇ ਸਰੀਰ ਤੇ ਮਲੋਗੇ ਆਪੇ ਹੀ ਅੰਦਰ ਵਗ ਜਾਂਦਾ ਹੈ।
ਵਾਹ! ਤਿਲ ਦੇ ਤੇਲ ਦੇ ਕੀ ਲਾਹੇ ਆ ਜੀ ਹੋਰ ਮਤਲਬ?
ਤਿਲਾਂ ਦਾ ਤੇਲ ਜਿਹੜਾ ਤੁਹਾਡੀ ਸਕਿਨ ਨੂੰ ਪੋਸ਼ਣ ਕਰਦਾ ਜੀ, ਸਟਰੋਂਗ ਕਰਦਾ ਹੈ ਨਾ। ਤੇ ਇਹ ਤਿਲ ਦਾ ਤੇਲ ਸ਼ਨੀ ਦੇਵ ਤੇ ਚੜ੍ਹਦਾ ਹਿੰਦੂ ਧਰਮ ਦੇ ਵਿੱਚ। ਕਿਉਂ ਚੜ੍ਹਦਾ? ਹਨੂਮਾਨ ਜੀ ਨੇ ਚੰਗਾ ਰਗੜਿਆ ਸੀ ਸ਼ਨੀ ਦੇਵ ਜੀ ਨੂੰ, ਫਿਰ ਤਿਲ ਦੇ ਤੇਲ ਨਾਲ ਹੀ ਮਾਲਿਸ਼ ਕਰਕੇ ਠੀਕ ਵੀ ਕਰਿਆ ਸੀ। ਮਤਲਬ ਸਾਡੇ ਸਰੀਰ ਦੇ ਦਰਦਾਂ ਨੂੰ ਖਤਮ ਕਰਦਾ। ਜਿਵੇਂ ਤੁਹਾਡੇ ਗੋਡਿਆਂ 'ਚ ਦਰਦ ਹੈ, ਮੋਢਿਆਂ 'ਚ ਦਰਦ ਹੈ, ਮੈਨੂੰ ਲੋਕ ਆ ਕੇ ਕਈ ਵਾਰੀ ਕਹਿੰਦੇ ਨੇ ਵੀ ਗੋਇਲ ਸਾਹਿਬ ਕੋਈ ਇਹੋ ਜਿਹੀ ਚੀਜ਼ ਦੱਸ ਦਿਓ ਘਰੇ ਵੀ ਬਣਾ ਲਈਏ। ਮੈਂ ਕਿਹਾ ਬਣਾਓ ਨਾ, ਅਜਵਾਇਣ ਲੈ ਲਓ, ਲਸਣ ਲੈ ਲਓ, ਇੱਕ ਚਮਚਾ ਲਸਣ ਦਾ ਪੇਸਟ, 2 ਚਮਚੇ ਅਜਵਾਇਣ ਦੇ ਭਰ ਕੇ ਪਾਈਆ ਤਿਲਾਂ ਦਾ ਤੇਲ ਲੈ ਕੇ ਉਹ 'ਚ ਪਕਾ ਲਓ, ਉਬਾਲ ਲਓ। ਉਬਾਲ ਕੇ ਜਦੋਂ ਠੰਡਾ ਹੋ ਜੇ ਉਹਨੂੰ ਛਾਣ ਕੇ ਰੱਖ ਲਓ। ਸਭ ਤੋਂ ਵਧੀਆ ਪੇਨ ਕਿਲਰ ਬਣਦਾ ਹੈ।